ਇਹ ਆਪਣਾ ਸੁਬਾਹ ਅੱਜ ਸਵੇਰੇ ਜਦੋਂ ਸਫਾਈ ਸੇਵਕ ਆਈ 7 ਵਜੇ ਸਕੂਲ ਦੇ ਵਿੱਚ ਜੀ, ਤਾਂ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਸਰ, ਸਾਰੇ ਸਕੂਲ ਦੇ ਜਿੰਦਰੇ ਭੰਨੇ ਪਏ ਆ, ਦਫ਼ਤਰ ਦੇ ਗੇਟ ਤੋੜੇ ਪਏ ਆ ਕਾਪਿਆਂ ਨਾਲ ਵੱਢ ਕੇ। ਤਾਂ ਜਦੋਂ ਅਸੀਂ ਆ ਕੇ ਦੇਖਿਆ ਜੀ, ਤਾਂ ਦਫ਼ਤਰ ਦੇ ਵਿੱਚ ਜਿਵੇਂ ਸਾਡਾ ਸਾਊਂਡ ਸਿਸਟਮ ਪਿਆ ਸੀਗਾ ਜੀ, ਇੱਕ ਲੈਪਟਾਪ ਪਿਆ ਸੀ ਅਲਮਾਰੀ ਦੇ ਵਿੱਚ, ਅਲਮਾਰੀਆਂ ਖੋਲ੍ਹ ਲਈਆਂ ਜੀ, 6 ਉੱਥੇ ਪੱਖੇ ਪਏ ਸੀ ਜੀ। ਹੋਰ ਵੀ ਜਿਹੜਾ ਬਹੁਤ ਸਕੂਲਾਂ ਦਾ ਸਾਰੇ ਆਪਣੇ ਕਮਰੇ ਪੱਠੇ ਭੰਨ ਕੇ ਅੱਠਾਂ ਸਕੂਲੋਂ ਕਮਰਿਆਂ ਸੱਤਾਂ ਦੇ ਵਿੱਚ ਐਲਈਡੀਆਂ ਲੱਗੀਆਂ ਸੀਗੀਆਂ ਜੀ। ਤਾਂ ਬਹੁਤ ਹੀ ਇੱਕ ਪ੍ਰਿੰਟਰ ਸੀਗਾ, ਜਿਹੜੇ ਦੋ ਪ੍ਰਿੰਟਰ ਪਏ ਸੀ, ਇੱਕ ਪ੍ਰਿੰਟਰ ਉਹ ਭੰਨ ਗਏ ਜੀ, ਇੱਕ ਪ੍ਰਿੰਟਰ ਨਾਲ ਲੈ ਗਏ ਸੀ। ਵੇਖਦੇ ਹਾਂ ਜੀ ਆਪਾਂ ਵੀ 40-45 ਹਜ਼ਾਰ ਦਾ ਇਕੱਲਾ ਲੈਪਟਾਪ ਹੀ ਸੀਗਾ ਜੀ, ਤੇ 15-15 18-18 ਹਜ਼ਾਰ ਦੇ ਪ੍ਰਿੰਟਰ ਆ ਜੀ, ਤੇ ਐਲਈਡੀਆਂ ਵੀ ਆਪਣੇ 5-5 7-7 ਹਜ਼ਾਰ ਦੀ ਇੱਕ ਐਲਈਡੀ ਸੀਗੀ ਜੀ। ਇਹ ਬਾਈ ਜੀ, ਪ੍ਰਾਇਮਰੀ ਸਕੂਲਾਂ ਦੇ ਵਿੱਚ ਸਫਾਈ ਸੇਵਕ ਦੀ ਕੋਈ ਪੋਸਟ ਹੈ ਨਹੀਂ ਜੀ। ਸਮਾਨ ਹੁਣ ਸਕੂਲਾਂ ਵਿੱਚ ਬਹੁਤ ਆ ਗਿਆ ਜੀ, ਕੰਪਿਊਟਰ ਆ ਗਏ, ਸਾਰਾ ਕੁਝ ਆ ਗਿਆ ਜੀ। ਪਰ ਇਹ ਤੁਹਾਨੂੰ ਸਰਕਾਰ ਵੱਲੋਂ ਹੀ ਚਾਹੀਦਾ ਵੀ ਪ੍ਰਾਇਮਰੀ ਸਕੂਲਾਂ ਦੇ ਵਿੱਚ ਚੌਂਕੀਦਾਰ ਦੀ ਅਸਾਮੀ ਦਿੱਤੀ ਜਾਵੇ ਤਾਂ ਜੋ ਇਹ ਵੱਖ-ਵੱਖ ਜਿਹੜੀਆਂ ਚੋਰੀਆਂ ਹੁੰਦੀਆਂ ਸਕੂਲਾਂ ਵਿੱਚ ਇਹ ਨਾ ਹੋਣ ਜੀ।
ਇਹਦੇ ਨਾਲ ਜੇ ਤਫਤੀਸ਼ ਕਰੀ ਜਾਂਦੇ ਡਿਟੇਲ ਦੇ ਵਿੱਚ, ਜਿਹੜੇ ਸਮਾਨ ਚੈੱਕ ਕਰੀ ਜਾਂਦੇ, ਜੋ ਪ੍ਰਿੰਸੀਪਲ ਸਾਹਿਬ ਦੱਸਦੇ ਆ ਉਹਦੇ ਮੁਤਾਬਕ ਚੈੱਕ ਕਰਕੇ ਰਿਕਾਰਡ ਤੇ ਫਿਰ ਕਲੀਅਰ ਤੁਹਾਨੂੰ ਦੱਸਦੇ ਆ।
ਮੇਰਾ ਨਾਮ ਸਰਦਾਰ ਮਨਜੀਤ ਸਿੰਘ ਹੈ ਜੀ।
ਹਾਂਜੀ ਸਰ।
ਮੈਂ ਸੈਂਟਰ ਹੈਡ ਟੀਚਰ ਦੀ ਅਸਾਮੀ ਤੇ ਇੱਥੇ ਕੰਮ ਕਰਦਾ ਜੀ, ਸਰਕਾਰੀ ਪ੍ਰਾਇਮਰੀ ਸਕੂਲ ਕਿਲ੍ਹਾ ਨੌ ਵਿਖੇ।
ਤੇ ਕੀ ਸਰ ਚੋਰੀ ਹੋਇਆ, ਕਿੰਨਾ ਕੁ ਸਮਾਨ ਤੇ ਕਿਵੇਂ ਤੁਹਾਨੂੰ ਪਤਾ ਲੱਗਾ ਜੀ ਇਹਦਾ?
ਇਹ ਆਪਣਾ ਸੁਬਾਹ ਅੱਜ ਸਵੇਰੇ ਜਦੋਂ ਸਫਾਈ ਸੇਵਕ ਆਈ 7 ਵਜੇ ਸਕੂਲ ਦੇ ਵਿੱਚ ਜੀ, ਤਾਂ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਸਰ, ਸਾਰੇ ਸਕੂਲ ਦੇ ਜਿੰਦਰੇ ਭੰਨੇ ਪਏ ਆ, ਦਫ਼ਤਰ ਦੇ ਗੇਟ ਤੋੜੇ ਪਏ ਆ ਕਾਪਿਆਂ ਨਾਲ ਵੱਢ ਕੇ। ਤਾਂ ਜਦੋਂ ਅਸੀਂ ਆ ਕੇ ਦੇਖਿਆ ਜੀ, ਤਾਂ ਦਫ਼ਤਰ ਦੇ ਵਿੱਚ ਜਿਵੇਂ ਸਾਡਾ ਸਾਊਂਡ ਸਿਸਟਮ ਪਿਆ ਸੀਗਾ ਜੀ, ਇੱਕ ਲੈਪਟਾਪ ਪਿਆ ਸੀ ਅਲਮਾਰੀ ਦੇ ਵਿੱਚ, ਅਲਮਾਰੀਆਂ ਖੋਲ੍ਹ ਲਈਆਂ ਜੀ, 6 ਉੱਥੇ ਪੱਖੇ ਪਏ ਸੀ ਜੀ। ਹੋਰ ਵੀ ਜਿਹੜਾ ਬਹੁਤ ਸਕੂਲਾਂ ਦਾ ਸਾਰੇ ਆਪਣੇ ਕਮਰੇ ਪੱਠੇ ਭੰਨ ਕੇ ਅੱਠਾਂ ਸਕੂਲੋਂ ਕਮਰਿਆਂ ਸੱਤਾਂ ਦੇ ਵਿੱਚ ਐਲਈਡੀਆਂ ਲੱਗੀਆਂ ਸੀਗੀਆਂ ਜੀ। ਤਾਂ ਬਹੁਤ ਹੀ ਇੱਕ ਪ੍ਰਿੰਟਰ ਸੀਗਾ, ਜਿਹੜੇ ਦੋ ਪ੍ਰਿੰਟਰ ਪਏ ਸੀ, ਇੱਕ ਪ੍ਰਿੰਟਰ ਉਹ ਭੰਨ ਗਏ ਜੀ, ਇੱਕ ਪ੍ਰਿੰਟਰ ਨਾਲ ਲੈ ਗਏ ਜੀ।
ਕਿੰਨੇ ਕੁ ਦਾ ਨੁਕਸਾਨ ਸਰ ਹੋਇਆ?
ਇਹ ਤਾਂ ਅੰਦਾਜ਼ਾ ਹੁਣ ਹਿਸਾਬ ਲਾ ਕੇ ਵੇਖਦੇ ਹਾਂ ਜੀ ਆਪਾਂ ਵੀ 40-45 ਹਜ਼ਾਰ ਦਾ ਇਕੱਲਾ ਲੈਪਟਾਪ ਹੀ ਸੀਗਾ ਜੀ, ਤੇ 15-15 18-18 ਹਜ਼ਾਰ ਦੇ ਪ੍ਰਿੰਟਰ ਆ ਜੀ, ਤੇ ਐਲਈਡੀਆਂ ਵੀ ਆਪਣੇ 5-5 7-7 ਹਜ਼ਾਰ ਦੀ ਇੱਕ ਐਲਈਡੀ ਸੀਗੀ ਜੀ।
ਦੇਖੋ ਸਰ, ਕੈਮਰਾ ਕੋਈ ਸੀਸੀਟੀਵੀ 'ਚ ਆਏ ਉਹ ਬੰਦੇ ਕਿੰਨੇ ਕੁ ਵਿਅਕਤੀ?
ਹਾਂ, ਬੰਦੇ ਦੋ ਵਿੱਚ ਆਏ ਆ ਜੀ, ਉਹ ਅਸੀਂ ਆਪਾਂ ਵੇਖਦੇ ਹਾਂ ਖੋਲ੍ਹ ਕੇ, ਦੋ ਕੈਮਰੇ ਵੀ ਤੋੜ ਗਏ ਜੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਆਈ ਸੀ ਜੀ, ਹੁਣ ਉਹ ਆਪਦਾ ਕਾਰਵਾਈ ਕਰੀ ਜਾਂਦੇ ਆ ਜੀ, ਉਹਨਾਂ ਨੂੰ ਲਿਖ ਕੇ ਦੇਤਾ ਸਾਰਾ ਕੁਝ ਜਿਹੜਾ ਕੁਛ ਚੋਰੀ ਹੋਇਆ ਜੀ।
ਸਕੂਲਾਂ 'ਚ ਹੀ ਪਹਿਲਾਂ ਵੀ ਚੋਰੀ ਹੋਈ ਕਈ ਸਕੂਲਾਂ 'ਚ, ਜਿਵੇਂ ਅੱਜ ਇੱਥੇ ਹੋਈ ਹੈ, ਤੋਂ ਪਹਿਲਾਂ ਜਾਕੀ ਮਾਲ ਸਿੰਘ ਹੋਈ ਹੈ, ਹੋਰ ਸਕੂਲਾਂ 'ਚ, ਹੋਰ ਸਕੂਲਾਂ 'ਚ ਹੀ ਜ਼ਿਆਦਾ ਆਉਂਦੇ ਨੇ ਹੁਣ ਤੇ ਪੇਤੀ ਨੇ ਜਾਂ ਕੋਈ ਹੋਰ ਬੰਦੇ ਵੀ ਰਲੇ ਹੋ ਸਕਦੇ ਨੇ।
ਆਏ ਆ ਬਾਈ ਜੀ, ਪ੍ਰਾਇਮਰੀ ਸਕੂਲਾਂ ਦੇ ਵਿੱਚ ਸਫਾਈ ਸੇਵਕ ਦੀ ਕੋਈ ਪੋਸਟ ਹੈ ਨਹੀਂ ਜੀ। ਸਮਾਨ ਹੁਣ ਸਕੂਲਾਂ ਵਿੱਚ ਬਹੁਤ ਆ ਗਿਆ ਜੀ, ਕੰਪਿਊਟਰ ਆ ਗਏ, ਸਾਰਾ ਕੁਝ ਆ ਗਿਆ ਜੀ। ਪਰ ਇਹ ਤੁਹਾਨੂੰ ਸਰਕਾਰ ਵੱਲੋਂ ਹੀ ਚਾਹੀਦਾ ਵੀ ਪ੍ਰਾਇਮਰੀ ਸਕੂਲਾਂ ਦੇ ਵਿੱਚ ਚੌਂਕੀਦਾਰ ਦੀ ਅਸਾਮੀ ਦਿੱਤੀ ਜਾਵੇ ਤਾਂ ਜੋ ਇਹ ਵੱਖ-ਵੱਖ ਜਿਹੜੀਆਂ ਚੋਰੀਆਂ ਹੁੰਦੀਆਂ ਸਕੂਲਾਂ ਵਿੱਚ ਇਹ ਨਾ ਹੋਣ ਜੀ।
ਰਾਤ ਨੂੰ ਕੋਈ ਨਹੀਂ ਹੁੰਦਾ ਸਕੂਲ?
ਸਕੂਲ ਵਿੱਚ ਰਾਤ ਨੂੰ ਕੋਈ ਨਹੀਂ ਹੁੰਦਾ ਜੀ।
ਇਹਦੇ ਨਾਲ ਜੇ ਤਫਤੀਸ਼ ਕਰੀ ਜਾਂਦੇ ਡਿਟੇਲ ਦੇ ਵਿੱਚ, ਜਿਹੜੇ ਸਮਾਨ ਚੈੱਕ ਕਰੀ ਜਾਂਦੇ, ਜੋ ਪ੍ਰਿੰਸੀਪਲ ਸਾਹਿਬ ਦੱਸਦੇ ਆ ਉਹਦੇ ਮੁਤਾਬਕ ਚੈੱਕ ਕਰਕੇ ਰਿਕਾਰਡ ਤੇ ਫਿਰ ਕਲੀਅਰ ਤੁਹਾਨੂੰ ਦੱਸਦੇ ਆ ਜੀ।
ਲਾਗਤ ਕਿੰਨੇ ਕੁ ਚੋਰੀ ਹੁੰਦਾ?
ਨਹੀਂ ਜੀ, ਉਹ ਰਿਕਾਰਡ ਚੈੱਕ ਕਰਦੇ ਆ, ਉਹਨਾਂ ਦੀਆਂ ਜਿਹੜੀਆਂ ਹੈਗੀਆਂ ਰਸੀਦਾਂ ਖਰੀਦਦੀਆਂ ਉਹ ਚੈੱਕ ਕਰਦੇ ਆ ਜੀ, ਕਰਕੇ ਫਿਰ ਤੁਹਾਨੂੰ ਦੱਸਦੇ ਆ ਜੀ।
ਕੋਈ ਸੀਸੀਟੀਵੀ ਵਗੈਰਾ ਵੀ ਆਈ ਬੰਦਿਆਂ ਦੀ?
ਹਾਂਜੀ, ਆਈਏ, ਉਹਦੇ ਵਿੱਚ ਕਲੀਅਰ ਹੋ ਰਹੇ ਜੀ। ਇਹ ਤਫਤੀਸ਼ ਦਾ ਪਾਰਟ ਹੈ ਜੀ, ਤਫਤੀਸ਼ ਕਰੀ ਜਾਂਦੇ ਜੀ।